ਸੋਚੋ, ਕੋਈ ਐਸੀ ਮਿਠਾਈ ਜੋ ਸਾਲ ਭਰ ਤੁਹਾਡੀ ਯਾਦਾਂ ਦੇ ਵਿੱਚ ਰਹੇ, ਪਰ ਤੁਹਾਡੇ ਹੱਥ ਲੱਗੇ ਸਿਰਫ ਚਾਰ ਜਾਂ ਫਿਰ ਪੰਜ ਦਿਨਾਂ ਦੇ ਲਈ। ਇਹ ਹੈ ਬਟਾਲਾ ਦੀ ਖਾਸ ਦਿਲਕਸ਼ ਮਿਠਾਈ ਅੰਦਰਸੇ। ਸਾਵਣ ਦੇ ਐਤਵਾਰ ਆਉਣ ਦਾ ਮਤਲਬ ਹੈ ਕਿ ਬਟਾਲਾ ਦੀਆਂ ਗਲੀਆਂ ਦੇ ਵਿੱਚੋਂ ਮਿੱਠੀ ਖੁਸ਼ਬੂ ਫੈਲਣ ਲੱਗਦੀ ਹੈ ਤੇ ਲੋਕ ਕਤਾਰਾਂ ਵਿੱਚ ਖੜੇ ਹੋ ਕੇ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗ ਪੈਂਦੇ ਨੇ। ਇਹ ਸਿਰਫ ਮਿਠਾਈ ਨਹੀਂ, ਸਦੀ ਪੁਰਾਣੀ ਰਵਾਇਤ ਹੈ। ਇਸ ਨੂੰ ਬਣਾਉਣ ਵਾਲਾ ਪਰਿਵਾਰ ਪਿਛਲੇ ਸੌ ਸਾਲਾਂ ਤੋਂ ਵੱਧ ਸਮੇਂ ਤੋਂ ਇਸ ਸਵਾਦ ਨੂੰ ਸੰਭਾਲਦਾ ਆ ਰਿਹਾ ਹੈ। ਅੱਜ ਇਸ ਪਰਿਵਾਰ ਦੀ ਤੀਸਰੀ ਪੀੜ੍ਹੀ ਅੰਦਰਸੇ ਤਿਆਰ ਕਰ ਰਹੀ ਹੈ। ਇਸ ਦੀ ਤਿਆਰੀ ਵੀ ਬਹੁਤ ਖਾਸ ਹੈ। ਕਰੀਬ ਪੰਦਰਾਂ ਦਿਨ ਲੱਗਦੇ ਨੇ ਇਸ ਨੂੰ ਬਣਾਉਣ ਵਾਸਤੇ। ਚਾਵਲ ਨੂੰ ਧੋ ਕੇ, ਸੁਕਾ ਕੇ ਤੇ ਪੀਸ ਕੇ ਆਟਾ ਬਣਾਉਣਾ, ਫਿਰ ਚੀਨੀ ਨਾਲ ਮਿਲਾ ਕੇ ਖਾਸ ਤਰੀਕੇ ਨਾਲ ਤਲਣਾ। ਹਰ ਕਦਮ ਦੇ ਵਿੱਚ ਧੀਰਜ ਅਤੇ ਮਿਹਨਤ ਦੀ ਲੋੜ ਪੈਂਦੀ ਹੈ ਇਸ ਨੂੰ ਬਣਾਉਣ ਦੇ ਲਈ। ਦੇਸ਼ ਹੀ ਨਹੀਂ, ਵਿਦੇਸ਼ ਦੇ ਵਿੱਚ ਵਸਦੇ ਬਟਾਲਾ ਦੇ ਲੋਕ ਵੀ ਸਾਵਨ ਦੇ ਐਤਵਾਰ ਲਈ ਪਹਿਲਾਂ ਹੀ ਆਪਣਾ ਆਰਡਰ ਬੁੱਕ ਕਰਵਾ ਲੈਂਦੇ ਨੇ, ਕਿਉਂਕਿ ਜਿਹੜੇ ਇੱਕ ਵਾਰੀ ਇਹ ਖਾ ਲੈਂਦੇ ਨੇ, ਉਹਨਾਂ ਲਈ ਇਹ ਸਿਰਫ ਮਿਠਾਈ ਨਹੀਂ ਬਲਕਿ ਬਚਪਨ ਦੀ ਯਾਦ, ਘਰ ਦਾ ਸਵਾਦ ਅਤੇ ਤਿਉਹਾਰ ਦੀ ਰੌਣਕ ਬਣ ਜਾਂਦੀ ਹੈ।
ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕੀ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ, ਉਹ ਦੱਸ ਦਿਓ।
ਸਾਰੇ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਅਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ।
ਉਹ ਤਾਂ ਗਿਆਰਾਂ ਮਹੀਨੇ ਨਹੀਂ ਬਣਨੇ।
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਤੁਹਾਡੇ?
ਸਰ, ਬਟਾਲਿਓਂ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਔਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ ਜਿਹੜੇ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੌਗਾਤ ਹੈ, ਸਾਉਣ ਦੇ ਮਹੀਨੇ ਸੌਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੁੰਦੇ ਆ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ ਸੌ ਡੇਢ ਸੌ ਸਾਲ ਪੁਰਾਣੀ ਹੋਏਗੀ। ਸਾਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ ਹੈ?
ਸਰ, ਮੇਰੀ ਤਾਂ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ ਆ?
ਸੌ ਪਰਸੈਂਟ ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਉੱਥੇ ਲੋਕੀ ਆਉਂਦੇ।
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ, ਸਪੈਸ਼ਲ ਇਹਦੇ ਹੀ ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ ਹੁੰਦੇ ਆ।
ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ ਗੁਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ, ਅਤੇ ਗੁਰਦਾਸਪੁਰ ਦੇ ਨਾਲ ਲੱਗਣ 'ਤੇ ਉਹ ਫਿਰ ਮਿਲਣਾ ਹੀ ਮਿਲਣੇ ਆ।
ਤੀਆਂ ਤੇ ਕਿਦਾਂ ਇੰਡੀਆ ਤੋਂ ਬਾਹਰ ਵੀ ਜਾਂਦੇ ਨੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ।
ਕਿਹੜੀ ਕਿਹੜੀ ਜਗ੍ਹਾ?
ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਜਿਸ ਤਰ੍ਹਾਂ ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਤੇ ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿਲੋ ਪਾ ਦਿਓ, ਅੱਧਾ ਕਿਲੋ ਪਾ ਦਿਓ, ਪਾ ਪਾ ਦਿਓ, ਦੋ ਕਿਲੋ ਪਾ ਦਿਓ।
ਇੱਕ ਜਿਹੜੀ ਸਾਵਣ ਦੇ ਮਹੀਨੇ ਦੀ ਇਹ ਸੁਗਾਤ ਹੈ,
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, ਗਿਆਰਾਂ ਮਹੀਨੇ ਨਹੀਂ ਮਿਲਣਾ।
ਅੱਗੇ ਪਿੱਛੇ ਨਹੀਂ ਮਿਲਣਾ। ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕੀ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ, ਇਹ ਦੱਸ ਦਿਓ।
ਸਾਰੇ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ।
ਮਤਲਬ ਗਿਆਰਾਂ ਮਹੀਨੇ ਨਹੀਂ ਬਣਨੇ?
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਤੁਹਾਡੇ ਕੋਲ?
ਸਰ, ਬਟਾਲਿਓਂ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ ਜਿਹੜੇ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੁਗਾਤ ਹੈ, ਸਾਉਣ ਦੇ ਮਹੀਨੇ ਸੁਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੁੰਦੇ ਆ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ ਸੌ ਡੇਢ ਸੌ ਸਾਲ ਪੁਰਾਣੀ ਹੋਏਗੀ। ਸਾਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ ਪਈ ਹੈ?
ਸਰ, ਮੇਰੀ ਤਾਂ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ ਆ?
ਸੌ ਪਰਸੈਂਟ ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਇੱਥੇ ਲੋਕੀ ਆਉਂਦੇ।
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ ਸਪੈਸ਼ਲ, ਇਹਦੇ ਹੀ ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ ਹੁੰਦੇ ਆ।
ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ ਗੁਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ, ਤੇ ਗੁਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਣਾ ਹੀ ਮਿਲਣੇ ਆ।
ਇੰਡੀਆ 'ਚ ਵੀ ਜਾਂਦੇ, ਇੰਡੀਆ ਤੋਂ ਬਾਹਰ ਵੀ ਜਾਂਦੇ ਨੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ।
ਕਿਹੜੀ ਕਿਹੜੀ ਜਗ੍ਹਾ?
ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਜਿਸ ਤਰ੍ਹਾਂ ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਤੇ ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿਲੋ ਪਾ ਦਿਓ, ਅੱਧਾ ਕਿਲੋ ਪਾ ਦਿਓ, ਪਾ ਪਾ ਦਿਓ, ਦੋ ਕਿਲੋ ਪਾ ਦਿਓ।
ਇੱਕ ਜਿਹੜੀ ਸਾਵਣ ਦੇ ਮਹੀਨੇ ਦੀ ਇਹ ਸੁਗਾਤ ਹੈ,
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, ਗਿਆਰਾਂ ਮਹੀਨੇ ਨਹੀਂ ਮਿਲਣਾ।
ਅੱਗੇ ਪਿੱਛੇ ਨਹੀਂ ਮਿਲਣਾ।